ਹਾਂਜੀ, ਮੇਰੇ ਚੈਨਲ ਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਅੱਜ ਅਸੀਂ ਚੂੜੀਦਾਰ ਪਜਾਮੇ ਦੀ ਵੀਡੀਓ ਲੈ ਕੇ ਆਏ ਹਾਂ। ਇਸ ਵਿੱਚ ਅਸੀਂ ਮੈਜਰਮੈਂਟ ਪਹਿਲਾਂ ਦੇਖ ਲਓ ਸਾਰਾ। ਇਸ ਹਿਸਾਬ ਨਾਲ ਅਸੀਂ ਚੂੜੀਦਾਰ ਪਜਾਮੇ ਦੀ ਕਟਿੰਗ ਕਰਨੀ ਹੈ। ਇਸ ਦੇ ਹਿਸਾਬ ਨਾਲ ਅਸੀਂ ਇੱਕ ਕੱਪੜਾ ਲੈ ਲਿਆ ਹੈ। ਅਸੀਂ 20 ਇੰਚ ਵੱਧ ਲੰਬਾਈ ਰੱਖ ਕੇ ਕੱਪੜਾ ਲਿਆ ਹੈ। ਇਸ ਨੂੰ ਅਸੀਂ ਦੋਨਾਂ ਸਾਈਡਾਂ ਤੋਂ ਸਿਲਾਈ ਲਾ ਕੇ ਸਟਿਚ ਕਰਨਾ ਹੈ। ਇਸ ਤਰ੍ਹਾਂ ਅਸੀਂ ਇੱਕ ਸਿਲਾਈ ਲਗਾਈ ਹੈ ਅਤੇ ਇਸੇ ਤਰ੍ਹਾਂ ਹੀ ਅਸੀਂ ਦੂਜੇ ਪਾਸੇ ਵੀ ਸਿਲਾਈ ਲਾ ਕੇ ਦੋਨਾਂ ਸਾਈਡਾਂ ਤੋਂ ਸਟਿਚ ਕਰ ਲਵਾਂਗੇ। ਇਹ ਦੂਸਰੀ ਸਾਈਡ ਦੀ ਸੀਨ ਵੀ ਅਸੀਂ ਲਗਾ ਲਈ ਹੈ। ਦੋਵੇਂ ਸਾਈਡਾਂ ਤੇ ਸੀਨ ਲਗਾਉਣ ਤੋਂ ਬਾਅਦ ਅਸੀਂ ਇਸ ਦੀ ਲੰਬਾਈ ਵਾਲੀ ਸਾਈਡ ਤੇ 17 ਇੰਚ ਦੀ ਇੱਕ ਨਿਸ਼ਾਨੀ ਲਗਾਵਾਂਗੇ। ਇਸ ਤਰ੍ਹਾਂ ਅਸੀਂ 17 ਇੰਚ ਦੀ ਇੱਕ ਨਿਸ਼ਾਨ ਲਗਾ ਲਵਾਂਗੇ ਲੰਬਾਈ ਵਾਲੀ ਸਾਈਡ ਤੇ। ਇਸ ਨੂੰ ਇੱਥੋਂ ਫੜ ਕੇ ਅਸੀਂ ਲੰਬਾਈ ਵਾਲੀ ਸਾਈਡ ਤੇ ਸਿੱਧੀ ਸੀਨ ਲਗਾ ਦੇਵਾਂਗੇ। ਇਸ ਨਾਲ ਇਹ ਬੰਦ ਥੈਲੀ ਬਣ ਕੇ ਤਿਆਰ ਹੋ ਜਾਵੇਗੀ। ਇਸ ਦੀ ਸਟਿਚਿੰਗ ਕਰ ਦੇਵਾਂਗੇ ਤੇ ਬੰਦ ਥੈਲੀ ਤਿਆਰ ਕਰ ਲਵਾਂਗੇ। ਚੂੜੀਦਾਰ ਪਜਾਮੇ ਦੀ ਕਟਾਈ ਥੈਲੀ ਬਣਾ ਕੇ ਹੀ ਕੀਤੀ ਜਾਂਦੀ ਹੈ। ਚੂੜੀਦਾਰ ਪਜਾਮਾ ਇਹ ਅਕਾਲ ਅਕੈਡਮੀ ਸਕੂਲ ਦੀ ਯੂਨੀਫਾਰਮ ਵੀ ਹੈ। ਇਸ ਤਰ੍ਹਾਂ ਅਸੀਂ ਲੰਬਾਈ ਵਾਲੀ ਸਾਈਡ ਤੇ ਲੰਮੀ ਸੀਨ ਲਗਾ ਲਈ ਹੈ। ਸੀਨ ਲਗਾਉਣ ਤੋਂ ਬਾਅਦ ਥੈਲੀ ਬਣਾ ਕੇ ਅਸੀਂ ਕਟਾਈ ਕਰਾਂਗੇ। ਇਹ ਸੀਨ ਲੱਗ ਚੁੱਕੀ ਹੈ ਸਾਡੀ, ਤਾਂ ਇਸ ਤੋਂ ਬਾਅਦ ਅਸੀਂ ਕਟਾਈ ਕਰਦੇ ਹਾਂ। ਚਲੋ ਇਸ ਦੀ ਕਟਾਈ ਕਰੀਏ। ਇਸ ਨੂੰ ਆਪਾਂ ਦੋਨਾਂ ਸਾਈਡਾਂ ਤੋਂ ਇਸ ਤਰ੍ਹਾਂ ਓਪਨ ਕਰ ਦੇਵਾਂਗੇ। ਇਸ ਨਾਲ ਇਸ ਦਾ ਝੋਲ ਵੀ ਨਿਕਲ ਜਾਏਗਾ ਤੇ ਸਾਡੀ ਪਜਾਮੇ ਦੀ ਕਟਾਈ ਵੀ ਹੋ ਜਾਏਗੀ। ਇਸ ਤਰ੍ਹਾਂ ਦੋਨਾਂ ਗੁੱਠਾਂ ਤੋਂ ਕੱਟਣ ਤੋਂ ਬਾਅਦ ਅਸੀਂ ਇਸ ਨੂੰ ਸੈਟਿੰਗ ਕਰਕੇ ਕੱਪੜੇ ਨੂੰ ਵਿਛਾ ਲੈਂਦੇ ਹਾਂ। ਉਸ ਤੋਂ ਬਾਅਦ ਮੈਜਰਮੈਂਟ ਦੇ ਹਿਸਾਬ ਨਾਲ ਇਸ ਉੱਪਰ ਸਾਰੇ ਨਿਸ਼ਾਨ ਲਗਾਉਂਦੇ ਹਾਂ, ਘੇਰੇ ਦਾ ਨਿਸ਼ਾਨ ਲਗਾਉਂਦੇ ਹਾਂ। ਇਸ ਤੋਂ ਬਾਅਦ ਇਸ ਦੇ ਪੌਂਚੇ ਦਾ ਨਿਸ਼ਾਨ ਲਗਾਉਂਦੇ ਹਾਂ, ਝੋਲੀ ਦਾ ਨਿਸ਼ਾਨ ਲਗਾਉਂਦੇ ਹਾਂ। ਦੋਨਾਂ ਸਾਈਡਾਂ ਤੇ ਇਸੇ ਤਰ੍ਹਾਂ ਘੇਰਾ, ਪੌਂਚਾ ਤੇ ਝੋਲੀ ਦਾ ਨਿਸ਼ਾਨ ਲਗਾ ਕੇ ਅਸੀਂ ਇਸ ਦੇ ਪੂਰਾ ਮੈਜਰਮੈਂਟ ਕਰ ਲੈਂਦੇ ਹਾਂ।
ਇਸ ਤਰ੍ਹਾਂ ਤੁਸੀਂ ਇਸ ਦੀ ਕਟਾਈ ਕਰ ਸਕਦੇ ਹੋ। ਇਹ ਸਾਡੀ ਚੂੜੀਦਾਰ ਪਜਾਮੇ ਦੀ ਕਟਾਈ ਹੋ ਗਈ ਹੈ, ਤਾਂ ਇਸ ਨੂੰ ਅਸੀਂ ਸਟਿਚ ਕਰਕੇ ਤਿਆਰ ਕਰ ਲਵਾਂਗੇ। ਇਸ ਤਰ੍ਹਾਂ ਸਾਡੀ ਪਜਾਮੀ ਤਿਆਰ ਹੋ ਜਾਂਦੀ ਹੈ, ਸਟਿਚ ਹੋ ਕੇ ਤਿਆਰ ਹੋ ਗਈ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸਾਡੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।